ਕਿ ਪ੍ਰਮਾਤਮਾ ਨੇ ਆਪਣੇ ਆਪ ਤੋਂ ਹੀ ਆਤਮਾ ਨੂੰ ਤਿਆਰ ਕੀਤਾ ਤੇ ਅਲੱਗ ਕਰ ਦਿੱਤਾ। ਜਿਸ ਤਰ੍ਹਾਂ ਇੱਕ ਛੋਟਾ ਜਿਹਾ ਬੱਚਾ ਪੈਦਾ ਕਿੱਥੋਂ ਹੋਇਆ? ਮਾਤ ਗਰਭ ਦੇ ਵਿੱਚੋਂ। ਮਾਂ ਅਲੱਗ ਕਰ ਦਵੇ, ਬੱਚਾ ਵਿਲਕਦਾ ਹੈ, ਰੋਂਦਾ ਹੈ, ਕੁਰਲਾਉਂਦਾ ਹੈ, ਮਾਂ ਤੋਂ ਬਗੈਰ ਨਹੀਂ ਰਹਿ ਸਕਦਾ। ਇਹ ਤਾਂ ਆਪਾਂ ਵੀ ਜਾਣਦੇ ਹਾਂ। ਉਸੇ ਤਰ੍ਹਾਂ ਹੀ ਇਹ ਆਤਮਾ ਪੈਦਾ ਪਰਮਾਤਮਾ ਨੇ ਕੀਤੀ ਹੈ, ਪਰ ਉਸਨੇ ਅਲੱਗ ਕਰ ਦਿੱਤੀ। ਇੱਕ ਖੇਡ ਦੇਖ ਰਹੇ ਹੈ ਕਿ ਇਹ ਨਹੀਂ ਹੈ ਕਿ ਜਿਵੇਂ ਮਾਂ ਬੱਚਾ ਰੋਂਦਾ ਹੋਵੇ ਭੱਜ ਕੇ ਚੱਕ ਲੈਂਦੀ ਹੈ ਨਾ, ਉਹਦਾ ਰੋਣਾ ਕੁਰਲਾਉਣਾ ਨਹੀਂ ਸਹਿ ਸਕਦੀ। ਮਾਂ ਬੱਚੇ ਨੂੰ ਦੂਰ ਨਹੀਂ ਕਰਦੀ, ਬੱਚੇ ਨੂੰ ਹਰ ਦੁੱਖ ਤਕਲੀਫ ਉਹਦੀ ਖੁਦ ਮਾਂ ਦੇਖਦੀ ਹੈ। ਪਰ ਇੱਥੇ ਪਰਮਾਤਮਾ ਵਾਲਾ ਖੇਲ ਕੁਛ ਥੋੜਾ ਅਲੱਗ ਹੈ। ਸਾਜਿਆ ਤਾਂ ਸਾਰਾ ਕੁਝ ਹੀ ਇਸ ਮਾਲਕ ਦਾ ਹੋਇਆ। ਜੋ ਸਾਰੀ ਸ੍ਰਿਸ਼ਟੀ ਹੈ, ਅਸਲ 'ਚ ਇਹ ਸਾਰੀ ਬਣੀ ਹੀ ਆਤਮਾ ਤੋਂ ਹੋਈ ਹੈ। ਕਿ ਜੋ ਖੇਡ ਚੱਲ ਰਿਹਾ ਹੈ ਸਾਰਾ ਕੁਝ ਆਤਮਾ ਦਾ ਹੀ ਹੈ। ਸਰੀਰ ਬਣਦੇ ਹੈ, ਢਹਿੰਦੇ ਹੈ, ਮਨੁੱਖ ਪੈਦਾ ਹੋਇਆ ਫਿਰ ਮਰ ਗਏ, ਹੋਰ ਜੂਨੀਆਂ ਮਿਲ ਗਈਆਂ। ਜੋ ਵੀ ਜੂਨੀ ਮਿਲੇਗੀ, ਜੀਵ ਜੰਤੂ ਪਸ਼ੂ ਪੰਛੀਆਂ ਦੀ ਗੱਲ ਛੱਡੋ, ਪੇੜ ਪੌਦੇ ਹੋਣ ਭਾਵੇਂ ਉੱਚੇ ਉੱਚੇ ਪਹਾੜ ਹੋਣ, ਇਹ ਪੈਦਾ ਹੋਏ ਨੇ ਆਪ। ਇਹ ਕਿਸੇ ਸਮੇਂ ਨਹੀਂ ਸੀ, ਫਿਰ ਹੋਂਦ ਵਿੱਚ ਆਏ। ਕਿਵੇਂ ਆਏ? ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਇਹ ਤਾਂ ਵਾਹਿਗੁਰੂ ਜਾਣ ਸਕਦਾ ਪਾਣੀ ਕਿਵੇਂ ਇੱਥੋਂ ਇੰਨਾ ਆਇਆ। ਆਪਾਂ ਤਾਂ ਗੁਰਬਾਣੀ ਦੇ ਹਿਸਾਬ ਦੇ ਨਾਲ ਸਮਝ ਸਕਦੇ ਹਾਂ ਕਿ ਸਾਰਾ ਪਾਣੀ ਪਰਮਾਤਮਾ ਦੇ ਮੁਖ ਦੇ ਵਿੱਚੋਂ ਆਇਆ ਹੋਇਆ। ਗੁਰਬਾਣੀ ਦਾ ਪ੍ਰਮਾਣ ਹੈ, ਸਾਚੇ ਤੇ ਪਵਨਾ ਪਿਆ। ਵਾਹਿਗੁਰੂ ਤੋਂ, ਨਿਰੰਕਾਰ ਤੋਂ।
ਇੱਕ ਆਵਾਜ਼ ਨਿਕਲੀ ਹੈ, ਆਵਾਜ਼ ਦੇ ਨਾਲ ਹਵਾ ਬਾਹਰ ਆਉਂਦੀ ਹੈ। ਆਪਾਂ ਵੀ ਅਕਸਰ ਜਦੋਂ ਗੱਲਬਾਤ ਕਰਦੇ ਹਾਂ, ਮੁਖ ਤੋਂ ਥੋੜ੍ਹੀ ਭਾਫ ਛੱਡਦੇ ਹੁੰਦੇ ਹਾਂ ਨਾ, ਹਵਾ ਨਿਕਲਦੀ ਹੈ ਬਾਹਰ ਬੋਲ ਬਾਣੀ ਕਰਨ ਦੇ ਨਾਲ। ਕਿ ਵਾਹਿਗੁਰੂ ਨੇ ਇੱਕ ਆਵਾਜ਼, ਉਹ ਆਵਾਜ਼ ਕੀ ਸੀ ਇਹ ਵਾਹਿਗੁਰੂ ਹੀ ਜਾਣਦਾ। ਹਰ ਇੱਕ ਧਰਮ ਨੇ ਆਪਣੇ ਆਪਣਾ ਨਾਮ ਦਿੱਤਾ ਹੋਇਆ। ਸਿੱਖ ਕਹਿੰਦੇ ਰੱਬ ਨੇ ਵਾਹਿਗੁਰੂ ਕਿਹਾ ਸੀ, ਮੁਸਲਮਾਨ ਕਹਿੰਦੇ ਵਾਹਿਗੁਰੂ ਉਸਨੇ ਅੱਲਾਹ ਕਿਹਾ ਸੀ, ਹਿੰਦੂ ਕਹਿੰਦੇ ਰਾਮ ਕਿਹਾ ਸੀ, ਓਮ ਕਿਹਾ ਸੀ। ਭਾਵ ਪਹਿਲੀ ਆਵਾਜ਼ ਜਿਸ ਵੀ ਧਰਮ ਦੇ ਨਾਲ ਤੁਸੀਂ ਸੰਬੰਧਿਤ ਹੋ ਨਾ, ਅਸੀਂ ਆਪਣਾ ਹੀ ਨਾਮ ਚੇਪ ਦਿੰਦੇ ਹਾਂ, ਪਰ ਕਦੇ ਇਹ ਨਹੀਂ ਕਹਿੰਦੇ ਵੀ ਇਹ ਤਾਂ ਗੁਰੂ ਨਾਨਕ ਸਾਹਿਬ ਨੇ ਤਾਂ ਕਦੇ ਕਿਹਾ ਨਹੀਂ। ਉਹ ਕਹਿੰਦੇ ਨਾ ਬਈ ਮੈਂ ਨਹੀਂ ਜਾਣਦਾ, ਇੰਨਾ ਕੁਛ ਨਹੀਂ ਮੈਂ ਜਾਣਦਾ, ਮੈਂ ਬੰਦਗੀ ਕਰਕੇ ਸਮਾ ਗਿਆ ਉਹਦੇ ਵਿੱਚ, ਉਹਦਾ ਰੂਪ ਬਣ ਗਿਆ, ਇਸ ਤੋਂ ਅਗਾਂਹ ਦਾ ਕੁਛ ਪਤਾ ਨਹੀਂ ਹੈ। ਜੋ ਵੀ ਆਤਮਾ ਹੈ, ਭਜਨ ਬੰਦਗੀ ਕਰਕੇ ਤੁਸੀਂ ਪਰਮਾਤਮਾ ਦੇ ਵਿੱਚ ਸਮਾ ਸਕਦੇ ਹੋ, ਉਹਦਾ ਰੂਪ ਬਣ ਸਕਦੇ ਹੋ, ਪਰ ਇਸ ਤੋਂ ਅੱਗੇ ਦਾ ਭੇਦ ਕਿਸੇ ਕੋਲ ਵੀ ਨਹੀਂ ਹੈ ਕਿ ਇਸ ਤੋਂ ਉੱਪਰ ਦਾ ਜੋ ਭੇਦ ਹੈ ਕਿਸੇ ਨੂੰ ਵੀ ਨਹੀਂ ਪਤਾ। ਹੁਣ ਅਸੀਂ ਮੇਰਾ ਕਰਦੇ ਹਾਂ, ਮੇਰਾ ਮੇਰਾ। ਅਸੀਂ ਜਿਸ ਧਰਮ ਨਾਲ ਸੰਬੰਧਿਤ ਹੋਈਏ ਨਾ, ਕੋਈ ਵੀ ਧਰਮ ਹੈ, ਸਾਨੂੰ ਆਪਣਾ ਹੀ ਉੱਚਾ ਲੱਗਦਾ, ਸਾਨੂੰ ਆਪਣਾ ਹੀ ਸਭ ਤੋਂ ਸੁੱਚਾ ਲੱਗਦਾ। ਨਹੀਂ ਭਾਈ, ਤੇਰੇ ਵਾਸਤੇ ਤੇਰਾ ਮੁਬਾਰਕ ਹੈ, ਪਰ ਦੂਸਰਿਆਂ ਦੇ ਵਾਸਤੇ ਕੋਈ ਅਪਸ਼ਬਦਾਂ ਦਾ ਯੂਜ ਕਰਨਾ, ਇਸਤੇਮਾਲ ਕਰਨਾ ਗੁਰਮਤਿ ਦੇ ਉਲਟ ਹੈ। ਜਿਵੇਂ ਘਰ ਵਿੱਚ ਵਸਤੂ ਹੁੰਦੀ ਹੈ, ਤੁਸੀਂ ਉਸ ਵਸਤੂ ਦੀ ਤੁਲਨਾ ਦੂਸਰਿਆਂ ਨਾਲ ਨਹੀਂ ਕਰ ਸਕਦੇ ਕਿ ਉਹਨਾਂ ਦੀ ਚੀਜ਼ ਮਾੜੀ ਹੈ, ਬੁਰੀ ਹੈ, ਖਰਾਬ ਹੈ, ਉਹਦੀ ਸ਼ਕਲ ਸਹੀ ਨਹੀਂ ਹੈ, ਰੰਗ ਸਹੀ ਨਹੀਂ ਹੈ। ਉਹਦੇ ਨਾਲ ਕੁਝ ਵੀ ਨਹੀਂ ਹੋਣਾ। ਤੂੰ ਰੰਗ ਆਪਣਾ ਸਹੀ ਰੱਖਣਾ ਹੈ, ਜੋ ਤੇਰੇ ਕੋਲ ਵਸਤੂ ਹੈ ਉਹਦੀ ਸਾਫ਼ ਸਫਾਈ ਤੈਂ ਰੱਖਣੀ ਹੈ, ਉਹਦੇ ਵਿੱਚ ਕੋਈ ਰੱਤੀ ਭਰ ਫਰਕ ਨਾ ਆ ਜਾਵੇ, ਤੂੰ ਉਸ ਦੀ ਸਜਾਵਟ ਵੱਲ ਧਿਆਨ ਦੇ। ਉਸੇ ਤਰ੍ਹਾਂ ਹੀ ਧਰਮ ਹੈ, ਦੁਨੀਆ 'ਚ ਕਿੰਨੇ ਹੀ ਧਰਮ ਹੈ, ਸਾਨੂੰ ਤਾਂ ਦੋ ਚਾਰ ਕੀ ਗਿਣਤੀ ਕਿਉਂ ਹੁੰਦੀ ਹੈ ਨਾ, ਵੀ ਮੁਸਲਮਾਨ ਹੁੰਦੇ ਨੇ, ਹਿੰਦੂ ਹੁੰਦੇ ਆ, ਕ੍ਰਿਸਚਨ ਹੁੰਦੇ ਆ, ਬਸ ਜੋ ਕਿ ਦੋ ਚਾਰ ਅੱਖਰ ਪੜ੍ਹਿਆ ਹੋਇਆ ਥੋੜ੍ਹਾ ਗਾਂਹ ਟੱਪ ਗਏ ਆ, ਕੋਈ ਜੈਨੀ ਕਹਿ ਦੂ, ਕੋਈ ਬੋਧੀ ਕਹਿ ਦੂ।
ਪਰ ਧਰਮ ਤਾਂ ਇਸ ਤੋਂ ਵੀ ਅੱਗੇ ਬਹੁਤ ਨੇ ਬਈ। ਇਹ ਤਾਂ ਓਨਾ ਕੁ ਜਾਣਦੇ ਜਿੰਨਾ ਕੁ ਸੁਣ ਲਏ ਆ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਬੇਅੰਤ ਵਿਧੀਆਂ ਨੇ ਜਿੱਥੇ ਤੱਕ ਆਪਣੇ ਵਰਗਾ ਮਨੁੱਖ ਨਹੀਂ ਪਹੁੰਚ ਸਕਦਾ। ਐਸੇ ਮਹਾਂਦੀਪ ਨੇ, ਐਸੀਆਂ ਧਰਤੀਆਂ ਨੇ, ਇਸੇ ਧਰਤੀ ਤੇ ਐਸੇ ਹਿੱਸੇ ਨੇ ਜਿਹਨੂੰ ਆਦਿ ਮਾਨਵ ਦਾ ਘਰ ਕਹਿੰਦੇ ਆ ਕਿ ਪੁਰਾਤਨ ਮਨੁੱਖ ਹਲੇ ਵੀ ਹੈ ਬਈ, ਉਹਨਾਂ ਦਾ ਜੀਵਨ ਹਲੇ ਵੀ ਜੰਗਲਾਂ ਦੇ ਵਿੱਚ ਹੈ, ਅੱਜ ਵੀ ਉਹ ਨਗਨ ਘੁੰਮਦੇ ਆ। ਉਹ ਤਾਂ ਜੋ ਪੜ੍ਹੇ ਲਿਖੇ ਨੇ ਭਾਈ, ਉਹ ਪੜ੍ਹਦੇ ਨੇ, ਦੇਖਦੇ ਨੇ, ਟੀਵੀ 'ਤੇ ਦਿਖਾਉਂਦੇ ਆ, ਡਿਸਕਵਰੀ ਚੈਨਲ 'ਤੇ ਦਿਖਾਉਂਦੇ ਆ ਕਿ ਫਲਾਨੀ ਭਾਈ ਬਸਤੀ ਹੈ, ਫਲਾਨਾ ਇਹ ਹੈ, ਉੱਥੇ ਮਨੁੱਖ ਨਹੀਂ ਪਹੁੰਚ ਸਕਦਾ, ਆਮ ਆਦਮੀ ਦੀ ਪਹੁੰਚ ਨਹੀਂ ਹੈ, ਕੋਈ ਨਹੀਂ ਜਾ ਸਕਦਾ ਉੱਥੇ। ਜੇ ਕੋਈ ਜਾਣ ਦੀ ਕੋਸ਼ਿਸ਼ ਕਰਦਾ ਉਹ ਮਾਰ ਕੇ ਖਾ ਜਾਂਦੇ ਆ। ਉਹਨਾਂ ਨੂੰ ਤੁਹਾਡੀ ਭਾਸ਼ਾ ਸਮਝ ਨਹੀਂ ਆਉਂਦੀ ਕਿ ਤੁਸੀਂ ਭਾਵੇਂ ਉਹਦੇ ਵਾਸਤੇ ਵਸਤਰ ਲੈ ਜਾਓ, ਖਾਣ ਨੂੰ ਲੈ ਜਾਓ। ਵੱਡੇ ਵੱਡੇ ਦੇਸ਼ਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਇਹਨਾਂ ਦੇ ਜੀਵਨ ਦੇ ਵਿੱਚ ਕੁਝ ਸੁਧਾਰ ਆ ਜਾਵੇ, ਪਰ ਨਹੀਂ ਵੀ ਉਹ ਅਲੱਗ ਨੇ। ਹੁਣ ਉਹਨਾਂ ਦਾ ਕੀ ਤਰੀਕਾ ਹੋਣਾ ਪਰਮਾਤਮਾ ਦੇ ਨਾਲ ਹੈ ਜਾਂ ਨਹੀਂ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਹੁਣ ਦੁਨੀਆ ਨੂੰ ਖੋਜਦੇ ਰਹੋਗੇ ਨਾ ਤੇ ਆਪਣੇ ਆਪ ਨੂੰ ਭੁੱਲ ਜਾਓਗੇ ਕਿ ਮੈਂ ਆਪਣਾ ਵੀ ਖਿਆਲ ਰੱਖਣਾ। ਦੁਨੀਆ ਦੀ ਖੋਜ ਨਹੀਂ ਖਤਮ ਹੁੰਦੀ ਤੇ ਆਪਣੀ ਜੋ ਅੰਦਰ ਦੀ ਖੋਜ ਹੈ ਇਸ ਨੂੰ ਮਨੁੱਖ ਭੁੱਲਿਆ ਹੋਇਆ। ਅਸੀਂ ਜਿਸ ਵੀ ਜਗ੍ਹਾ ਦੇ ਵਿੱਚ ਹਾਂ, ਜਿਸ ਵੀ ਧਰਮ ਦੇ ਨਾਲ ਸੰਬੰਧਿਤ ਹਾਂ, ਆਪਣੇ ਬਾਰੇ ਸੋਚੋ ਕਿ ਮੈਂ ਕਿਤੋਂ ਗਲਤ ਤਾਂ ਨਹੀਂ, ਰੋਂਗ ਤਾਂ ਨਹੀਂ ਹੈ, ਕਿੱਥੇ ਗੰਦਗੀ ਹੈ, ਕਿੱਥੇ ਸਫਾਈ ਕਰਾਂ। ਆਪਣੇ ਬਾਰੇ ਹੀ ਸੋਚੋ, ਆਪਣੇ ਧਰਮ ਬਾਰੇ ਸੋਚੋ ਕਿ ਕਿਤੋਂ ਭਾਈ ਐਸੀ ਗੱਲ ਤਾਂ ਨਹੀਂ ਕੋਈ ਹੋ ਰਹੀ ਕਿ ਜਿਸ ਕਾਰਨ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕੋਈ ਠੇਸ ਪਹੁੰਚੇ, ਕਿ ਉਹਨਾਂ ਦੀ ਜੋ ਨਿਗਾਹ ਹੈ, ਉਹਨਾਂ ਦਾ ਜੋ ਮਿਹਰ ਵਾਲਾ ਹੱਥ ਹੈ, ਮੇਰੇ ਤੋਂ ਉੱਠ ਨਾ ਜਾਵੇ। ਕੋਸ਼ਿਸ਼ ਸਾਰੀ ਇਹੀ ਕਰਨੀ ਹੈ। ਦੂਰ ਦੁਰੇਡੇ ਨਹੀਂ ਦੇਖਣਾ ਤੁਸੀਂ ਦੁਨੀਆ ਦੇ ਵਿੱਚ ਵੀ ਕਿਹੜੇ ਧਰਮ 'ਚ ਕੀ ਹੁੰਦਾ ਵਾ। ਹੁਣ ਕੁੰਭ ਦਾ ਮੇਲਾ ਲੱਗਿਆ ਸੀ, ਬੜੇ ਵਿਦਵਾਨ ਦੇਖੇ ਆ, ਕੁਝ ਫੇਮਸ ਹੋਣ ਦੀ ਗੱਲਾਂ ਕਰਦੇ ਆ ਵੀ ਕੁੰਭ ਤੇ ਐਂ ਹੁੰਦਾ, ਉਹ ਹੁੰਦਾ, ਕਿਹੜਾ ਪਾਣੀ ਮੁਕਤੀ ਦਿੰਦਾ। ਉਹ ਤਾਂ ਨਹੀਂ ਮੁਕਤੀ ਦਿੰਦਾ ਭਾਈ। ਤੇਰਾ ਪਾਣੀ ਜਿਹੜੇ ਸਰੋਵਰਾਂ ਤੇ ਤੂੰ ਜਾਂਦਾ, ਕੀਰਤਪੁਰ ਜਾਂਦਾ ਮੈਂ, ਫੁੱਲ ਪਾਉਣ ਜਾਂਦਾ ਮੈਂ, ਇਹ ਮੁਕਤੀ ਦਿੰਦੇ ਆ?
ਕਿ ਦੂਸਰੇ ਨੂੰ ਤੂੰ ਕਹਿ ਰਿਹਾ ਕਿ ਕੁੰਭ ਦੇ ਇਸ਼ਨਾਨ 'ਚ ਕੀ ਹੁੰਦਾ, ਉਹ ਭਾਵੇਂ ਹੋਵੇ ਨਾ ਹੋਵੇ ਭਾਈ ਤੈਨੂੰ ਕੀ। ਪਰ ਨਹੀਂ ਬਈ, ਜੇ ਅਸੀਂ ਉਹਨਾਂ ਬਾਰੇ ਕੁਝ ਬੋਲਾਂਗੇ ਤਦੀ ਤਾਂ ਅਸੀਂ ਫੇਮਸ ਹੁੰਦੇ ਹਾਂ ਨਾ। ਕਿ ਜੇ ਭਾਈ ਕਿਸੇ ਬਾਰੇ ਅਸੀਂ ਕਿੰਤੂ ਪਰੰਤੂ ਨਾ ਕੀਤਾ, ਸਾਨੂੰ ਕਿਹਨੇ ਪੁੱਛਣਾ? ਜਾਣ ਬੁੱਝ ਕੇ। ਤੁਸੀਂ ਗੰਗਾ ਦੀ ਗੱਲ ਕਰਦੇ ਹੋ, ਉਹਨਾਂ ਦਾ ਭਾਈ ਜੋ ਉਹ ਕੁੰਭ ਹੈ, ਕੁੰਭ ਦਾ ਇਸ਼ਨਾਨ, ਉਹਨਾਂ ਨੂੰ ਮੁਬਾਰਕ, ਤੇਰੇ ਵਾਸਤੇ ਇੱਕ ਸਰੋਵਰ ਬਣਾ ਕੇ ਦਿੱਤਾ ਹੈ। ਕੀ ਤੂੰ ਉਸ ਸਰੋਵਰ ਵਿੱਚ ਇਸ਼ਨਾਨ ਕਰਦਾ? ਉਹ ਕਿਹੜਾ ਸਰੋਵਰ ਹੈ? ਉਹ ਸਰੋਵਰ ਦਾ ਨਾਮ ਹੈ ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਹੁਣ ਇਹ ਪੰਕਤੀ ਨਾ ਤਕਰੀਬਨ ਸਿੱਖਾਂ ਦੇ ਹਰੇਕ ਸਰੋਵਰ ਦੇ ਬਾਹਰ ਲਿਖੀ ਹੁੰਦੀ ਹੈ। ਹੁਣ ਸਾਡਾ ਧਿਆਨ ਇੱਕੋ ਹੀ ਜਾਂਦਾ, ਸ਼ਾਇਦ ਵੀ ਇਹ ਪੰਕਤੀ ਸਾਨੂੰ ਇਸ਼ਾਰਾ ਕਰਦੀ ਹੈ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਣਾ, ਵੀ ਉਸ ਜਗ੍ਹਾ ਤੇ ਜੋ ਸਰੋਵਰ ਬਣਿਆ ਹੋਇਆ, ਵੀ ਹਰੇਕ ਸਰੋਵਰ ਦੇ ਬਾਹਰ ਲਿਖਿਆ ਹੁੰਦਾ ਰਾਮਦਾਸ ਸਰੋਵਰ ਨਾਤੇ। ਪਰ ਗੁਰਬਾਣੀ ਨੇ ਤਾਂ ਕਿਹਾ ਹੀ ਨਹੀਂ ਕਿ ਤੂੰ ਪਾਣੀ ਦੇ ਵਿੱਚ ਨਹਾ। ਗੁਰੂ ਨਾਨਕ ਸਾਹਿਬ ਨੂੰ, ਅਕਾਲ ਪੁਰਖ ਨੂੰ ਕੋਈ ਮਤਲਬ ਨਹੀਂ ਹੈ। ਉਹਨੂੰ ਮਤਲਬ ਹੈ ਜਿਸੇ ਭਾਈ ਤੈਨੂੰ ਨਲਾਉਣਾ ਤੇਰੀ ਆਤਮਾ ਨੂੰ। ਹੁਣ ਕਿਸੇ ਪਾਣੀ ਦੇ ਨਾਲ ਆਤਮਾ ਸ਼ੁੱਧ ਨਹੀਂ ਹੁੰਦੀ, ਪਵਿੱਤਰ ਨਹੀਂ ਹੁੰਦੀ। ਆਪਾਂ ਵੀ ਸਰੋਵਰਾਂ ਤੇ ਤੁਰੇ ਫਿਰਦੇ ਹਾਂ ਬਈ, ਆਪਾਂ ਉਹਦਾ ਮਹੀਨਾ ਸਰੋਵਰਾਂ ਤੇ ਹੀ ਕੱਟਿਆ ਆਪਾਂ ਵੀ। ਉਧਰ ਨੂੰ ਇਸ਼ਾਰੇ ਕਰਦੇ ਹਾਂ, ਇੱਧਰ ਨੂੰ ਆ ਕਿ ਤੂੰ ਭਾਈ ਇਹ ਕਿਉਂ ਕੀਤਾ? ਕਿ ਉਹਨਾਂ ਨੂੰ ਤਾਂ ਤੇਰਾ ਕੋਈ ਮਤਲਬ ਹੀ ਕੋਈ ਹੈ, ਉਹ ਨਹਾਉਣ ਡੁੱਬਣ ਕੁਛ ਕਰਨ ਭਾਈ, ਤੇਰੇ ਨਾਲ ਕੀ ਮਤਲਬ ਸੀ ਉਹਦਾ? ਤੇਰਾ ਮਤਲਬ ਇੱਥੇ ਸੀ ਕਿ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮਹਾਰਾਜ ਨੇ ਗੁਰਬਾਣੀ 'ਚ ਕਹਿ ਦਿੱਤਾ ਰਾਮਦਾਸ ਸਰੋਵਰ ਨਾਤੇ, ਭਰੇ ਟੈਂਪੂ ਟਰਾਲੀਆਂ, ਕਿਤੇ ਫਲਾਣੇ ਸਾਧ ਦੇ ਡੇਰੇ, ਕਿਤੇ ਕਿਤੇ ਸਥਾਨ ਦੇ ਉੱਤੇ, ਫਲਾਣੇ ਸੰਤਾਂ ਦੀ ਜਗ੍ਹਾ ਤੇ ਜਾਣਾ, ਅੰਮ੍ਰਿਤਸਰ ਜਾਣਾ, ਫਲਾਣੇ ਤੀਰਥ ਤੇ ਨਹਾਉਣਾ। ਤੇਰੇ ਤੀਰਥ ਤੀਰਥ ਨੇ, ਉਹਨਾਂ ਦੇ ਤੀਰਥ ਤੇਰੇ ਵਾਸਤੇ ਭਾਈ ਨਰਕ ਬਣੇ ਹੋਏ ਨੇ, ਵੀ ਉਹ ਤਾਂ ਗਲਤ ਕੰਮ ਕਰਦੇ ਆ, ਤੂੰ ਕਿਹੜਾ ਸਹੀ ਕੀਤਾ। ਨਹਾਣਾ ਸਰੀਰ ਦੀ ਕਿਰਿਆ ਵਾ, ਇਹਦੇ ਨਾਲ ਸਰੀਰ ਦੀ ਸੁਸਤੀ ਦੂਰ ਹੁੰਦੀ ਹੈ, ਤੰਦਰੁਸਤ ਹੁੰਦਾ ਹੈ, ਬਦਬੂ ਨਹੀਂ ਆਉਂਦੀ। ਇਹ ਤੇਰੀਆਂ ਸਰੀਰਕ ਕਿਰਿਆ ਨੇ, ਆਤਮਾ ਦੀ ਕਿਰਿਆ ਨਹੀਂ ਹੈ। ਕਿ ਭਾਈ ਠੀਕ ਆ ਬਈ ਕਿਸੇ ਸੰਤ ਮਹਾਤਮਾ ਦੇ ਘਰ ਜਾਣਾ ਬੁਰੀ ਗੱਲ ਨਹੀਂ, ਜਾਓ, ਪਰ ਪ੍ਰਾਪਤੀ ਤੁਹਾਡੀ ਜੋ ਲੈਣ ਜਾਂਦੇ ਆ ਉਹ ਗਲਤ ਹੋ ਜਾਂਦੀ ਹੈ। ਜਾਓ ਭਾਈ, ਮੱਸਿਆ ਨਹਾਓ, ਪੁੰਨਿਆ ਨਹਾਓ, ਪਰ ਨਹਾਉਣਾ ਕਿਹਨੂੰ ਆ? ਆਤਮਾ ਨੂੰ। ਮੱਸਿਆ ਪੁੰਨਿਆ ਜਾਓ, ਮਾਘ ਨਹਾ ਕੇ ਆਓ ਭਾਈ, ਮਹੀਨਾ ਜਾਓ, ਉੱਥੇ ਜਾਓ, ਮਹਾਤਮਾ ਦੇ ਬਚਨਾਂ ਨੂੰ ਸਰਵਣ ਕਰੋ ਤੇ ਆਪਣੀ ਆਤਮਾ ਨੂੰ ਉਹਨਾਂ ਦੇ ਬਚਨਾਂ ਦੇ ਵਿੱਚ, ਬਚਨਾਂ ਰੂਪੀ ਸਾਗਰ ਦੇ ਵਿੱਚ ਇਸ਼ਨਾਨ ਕਰਵਾਓ। ਆਤਮਾ ਨੂੰ ਜਿੰਨਾ ਸ਼ੁੱਧ ਰੱਖੋਗੇ, ਸਾਫ਼ ਕਰੋਗੇ, ਓਨਾ ਹੀ ਪਰਮਾਤਮਾ ਦੇ ਉਹ ਨਜ਼ਦੀਕ ਜਾਏਗੀ। ਸਰੀਰ ਨੂੰ ਤਾਂ ਜਿੰਨਾ ਮਰਜ਼ੀ ਧੋ ਲਾ ਭਾਈ, ਇਹ ਨਹੀਂ ਜਾਂਦਾ। ਹੁਣ ਜਿਸ ਸਰੋਵਰ ਦੀ ਪਾਤਸ਼ਾਹ ਨੇ ਗੱਲ ਕੀਤੀ ਹੈ ਰਾਮਦਾਸ, ਹੁਣ ਸਰੋਵਰ ਹੈ ਕੀ ਹੈ? ਗੁਰੂ ਸਮੰਦ ਨਦੀ ਸਭ ਸਿੱਖੀ, ਜਿਤ ਨਾਤੇ ਵਡਿਆਈ। ਗੁਰੂ ਕੀ ਪਾਤਸ਼ਾਹ ਨੇ ਕਹਿ ਦਿੱਤਾ, ਗੁਰੂ ਸਮੁੰਦਰ ਹੈ, ਗੁਰੂ ਸਮੁੰਦ ਨਦੀ ਸਭ ਸਿੱਖੀ, ਕਿ ਜਿਵੇਂ ਸਮੁੰਦਰ ਤੋਂ ਸਮੁੰਦਰ ਹੀ ਹੈ ਨਹੀਂ ਤੇ ਨਦੀਆਂ ਕਿੱਥੋਂ ਬਣਨੀਆਂ ਨੇ? ਕਿ ਨਦੀਆਂ ਦਾ ਭਾਈ ਇਹਨਾਂ ਦਾ ਸੰਬੰਧ ਵੀ ਤਾਂ ਸਮੁੰਦਰ ਦੇ ਨਾਲ ਹੀ ਹੈ ਨਾ। ਉਹਦਾ ਪਾਣੀ ਭਾਵੇਂ ਸਿੱਧੀ ਕੋਈ ਸਮੁੰਦਰ ਵਿੱਚੋਂ ਨਹੀਂ ਉੱਠ ਕੇ ਆਉਂਦੀ ਵੀ ਉੱਥੋਂ ਟੱਕ ਮਾਰੇ ਅਤੇ ਨਦੀ ਸਮੁੰਦਰ ਚੋਂ ਵਹਿ ਰਹੀ ਹੈ। ਸਮੁੰਦਰ 'ਚ ਨਦੀਆਂ ਦਰਿਆ ਸਮਾਉਂਦੇ ਤਾਂ ਹੈ, ਪਰ ਉਹਦੇ ਚੋਂ ਬਾਹਰ ਡਾਇਰੈਕਟ ਨਹੀਂ ਆਉਂਦੇ। ਕਿ ਕਦੇ ਸੁਣਿਆ ਦੇਖਿਆ ਵੀ ਆਹ ਨਦੀ ਸਮੁੰਦਰ ਦੇ ਵਿੱਚੋਂ ਨਿਕਲਦੀ ਆ? ਪੈਂਦੀਆਂ ਤਾਂ ਬਹੁਤ ਨੇ, ਲੇਕਿਨ ਸਾਰੀਆਂ ਹੀ ਪੈਂਦੀਆਂ ਨੇ, ਉਹਨਾਂ ਦਾ ਮਹਾਸਾਗਰਾਂ ਦੇ ਨਾਲ ਸੰਬੰਧਿਤ ਹੈ ਕਿ ਜਿੰਨੀਆਂ ਨਦੀਆਂ ਨੇ, ਦਰਿਆ ਨੇ, ਇਹ ਸਮੁੰਦਰ 'ਚ ਪੈਂਦੇ ਤਾਂ ਹੈ, ਪਰ ਉੱਥੋਂ ਸਿੱਧੇ ਬਾਹਰ ਨਹੀਂ ਆਉਂਦੇ। ਵੀ ਇਹ ਨਹੀਂ ਕਿ ਫਲਾਨੀ ਜਗ੍ਹਾ ਸੀ ਉੱਥੋਂ ਭਾਈ ਨਹਿਰ ਕੱਢ ਲਈ ਵਿੱਚ ਦੀ ਸਮੁੰਦਰ ਦੇ ਵਿੱਚੋਂ, ਉੱਥੋਂ ਆਵੇਗਾ, ਉੱਥੋਂ ਪਾਣੀ ਆਉਂਦਾ ਹੈ, ਨਦੀਆਂ ਸਮੁੰਦਰ ਬਣਦੇ ਉਹਦੇ ਨਾਲ ਹੀ ਹੈ, ਪਰ ਉਸ ਪਾਣੀ ਨੂੰ ਸੂਰਜ ਦੀ ਤਪਸ਼ ਸਹਿਣੀ ਪੈਂਦੀ ਹੈ, ਉਬਲਦਾ ਉਬਲਦਾ ਭਾਫ ਬਣਦਾ, ਉੱਡਦਾ।
ਉੱਡਣ ਉਪਰੰਤ ਫਿਰ ਹਵਾ ਜਿੱਧਰ ਨੂੰ ਆਉਂਦੀ ਹੈ ਖਿੱਚ ਕੇ ਲੈ ਜਾਂਦੀ ਹੈ। ਜਿੱਥੇ ਕੋਈ ਟਕਰਾਵ ਹੁੰਦਾ, ਪਹਾੜ ਹੋਵੇ, ਪਹਾੜਾਂ 'ਚ ਬਾਰਿਸ਼ ਬਹੁਤ ਹੁੰਦੀ ਹੈ, ਬਾਰਿਸ਼ ਹੁੰਦੀ ਹਨ ਕਿ ਪਹਾੜੀ ਇਲਾਕਿਆਂ ਦੇ ਵਿੱਚ ਦੇਖੋਗੇ ਅਕਸਰ ਨੂੰ ਉੱਥੇ ਸਦਾ ਬਹਾਰ ਹੀ ਥੋੜ੍ਹੀ ਬਹੁਤ ਡਰਿਜਲਿੰਗ ਬੂੰਦਾ ਬੰਦੀ ਕੁਛ ਨਾ ਕੁਛ ਹੁੰਦੀ ਰਹਿੰਦੀ ਹੈ। ਜਿੱਥੇ ਪਹਾੜ ਘਣੇ ਨੇ, ਜਿਵੇਂ ਚਿਰਾਪੂੰਜੀ ਦੇ ਪਹਾੜ ਨੇ ਭਾਈ, ਉੱਥੇ 12 ਮਹੀਨੇ 30 ਦਿਨ ਬਾਰਿਸ਼ ਹੀ ਨਹੀਂ ਰੁਕਦੀ। ਐਸੇ ਦੁਨੀਆ 'ਚ ਬਹੁਤ ਜਗ੍ਹਾ ਨੇ ਐਸੀਆਂ ਭਾਈ, ਜਿਹਨੇ ਜਾਣਦੇ ਹਾਂ ਭਾਈ, ਆਪਾਂ ਸਾਂਝਾ ਕਰੀ ਜਿੰਨੇ ਗਿਆਨ। ਹੁਣ ਉਸ ਪਾਣੀ ਦੇ ਉੱਡਿਆ ਤਾਂ ਭਾਈ ਸਮੁੰਦਰ 'ਚੋਂ ਹੀ ਹੈ, ਸੰਬੰਧ ਤਾਂ ਇਹਦਾ ਸਮੁੰਦਰ ਦੇ ਨਾਲ ਹੀ ਹੈ, ਪਰ ਇਹਦੀ ਇੱਕ ਪ੍ਰਕਿਰਿਆ ਹੋ ਗਈ ਕਿ ਕਿਵੇਂ ਇਸ ਪਾਣੀ ਦੇ ਨਾਲ ਨਦੀ ਬਣਨੀ ਹੈ, ਝੀਲ ਬਣਨੀ ਹੈ, ਪਰ ਵਾਪਸ ਫੇਰ ਉਸ ਪਾਣੀ ਨੇ ਸਮੁੰਦਰ 'ਚ ਰਲ ਜਾਣਾ ਹੁੰਦਾ ਕਿ ਉਹਦੇ 'ਚ ਵਾਪਸ ਫੇਰ ਰਲ ਜਾਂਦਾ। ਇਸ ਤਰ੍ਹਾਂ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਹੁਣ ਇੱਥੇ ਪਾਤਸ਼ਾਹ ਨੇ ਜੋ ਗੱਲ ਕਹੀ ਹੈ, ਗੁਰੂ ਸਮੁੰਦ, ਗੁਰੂ ਕੀ ਹੈ? ਸਮੁੰਦਰ ਹੈ। ਇਹਦੇ ਵਿੱਚੋਂ ਭਾਈ ਸਿੱਖਾਂ ਨੇ ਸਿੱਖੀ ਗ੍ਰਹਿਣ ਕਰਕੇ, ਭਾਵ ਜਿਹੜਾ ਗੁਰੂ ਤੋਂ ਗੁਣ ਲੈ ਲੈਣਾ, ਭਾਵ ਉਹਦੇ ਗੁਣਾਂ ਨੂੰ ਆਪਣੇ ਅੰਦਰ ਧਾਰ ਕਰ ਲੈਣਾ, ਇਹੀ ਇੱਕ ਇਸ਼ਨਾਨ ਹੈ। ਗੁਰੂ ਸਮੁੰਦ ਨਦੀ ਸਭ ਸਿੱਖੀ। ਜੇ ਤੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਇਸ ਗਿਆਨ ਰੂਪੀ ਸਾਗਰ ਦੇ ਵਿੱਚੋਂ ਜੇ ਗਿਆਨ ਲਵੇਂਗਾ, ਗ੍ਰਹਿਣ ਕਰੇਗਾ, ਤੇ ਭਾਈ ਤੂੰ ਵਡਿਆਈ ਪਾਏਗਾ, ਉਸਤਤ ਹੋਵੇਗੀ। ਇਹ ਹੈ ਤੇਰਾ ਅਸਲ ਇਸ਼ਨਾਨ। ਤੇ ਜੇ ਪਾਤਸ਼ਾਹ ਕਹਿੰਦੇ ਜੇ ਸਿਰ ਕੁੱਥੇ ਨਾਵ ਨਾਹੀ, ਸਤ ਚੱਟੇ ਸਿਰ ਛਾਈ। ਕਹਿੰਦੇ ਜੇ ਗੁਰੂ ਦੇ ਇਸ ਗਿਆਨ ਰੂਪੀ ਸਾਗਰ ਦੇ ਵਿੱਚ ਤੂੰ ਕੋਈ ਕਿਣਕਾ ਮਾਤਰ ਵੀ ਗਿਆਨ ਨਾ ਲਿਆ ਨਾ, ਭਾਵ ਆਪਣੀ ਆਤਮਾ ਤੱਕ ਇਹ ਗਿਆਨ ਨਾ ਪਹੁੰਚਾਇਆ, ਤੇ ਤੇਰੇ ਤੇ ਪਾਤਸ਼ਾਹ ਜੀ ਕਹਿੰਦੇ ਆ ਸਤ ਚੱਟੇ ਸਿਰ ਛਾਈ। ਕਹਿੰਦੇ ਐਸੇ ਬੰਦੇ ਦੇ ਤਾਂ ਸਿਰ 'ਚ ਸੱਤ ਬੁੱਕ ਸਵਾਹ ਦੇ ਪਾ ਦਿਓ, ਵਿਖੇ ਪਾ ਦਿਓ ਸਿਰ ਦੇ ਵਿੱਚ। ਆਪਣੇ ਸਿਰ 'ਚ ਖੇਹ ਮਨੁੱਖ ਖੁਦ ਹੀ ਪਾ ਰਹੇ ਆ ਮਨ ਮਤ ਦਾ ਰਾਹ ਅਪਣਾ ਕੇ।
ਹੁਣ ਪਾਤਸ਼ਾਹ ਕਹਿੰਦੇ ਆ ਦੁਨੀਆ ਦੇ ਵਿੱਚ ਕੋਈ ਐਸਾ ਪਾਣੀ ਨਹੀਂ ਹੈ, ਜੇ ਕੁੰਭ ਦਾ ਨਹੀਂ ਹੈ ਤੇ ਤੇਰਾ ਵੀ ਨਹੀਂ ਹੈ, ਕਿ ਤੇਰੇ ਕਿਸੇ ਸਰੋਵਰ ਦਾ, ਕੀਰਤਪੁਰ ਦਾ, ਦਰਬਾਰ ਸਾਹਿਬ ਦਾ, ਕਿਸੇ ਦਾ ਪਾਣੀ ਵੀ ਨਹੀਂ ਮੁਕਤ ਕਰੂਗਾ। ਜੇ ਤੇਰਾ ਕਰੂਗਾ ਤੇ ਦੂਜਿਆਂ ਦਾ ਵੀ ਕਰੂਗਾ। ਪਾਣੀ ਕੋਈ ਮੁਕਤ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਮੇਰਾ ਤੇਰਾ ਇੱਥੇ ਕੁਛ ਵੀ ਨਹੀਂ ਹੈ। ਇਹ ਤਾਂ ਆਪਾਂ ਕਹਿੰਦੇ ਨੇ ਨਾ, ਆਪਣੀਆਂ ਭਾਵਨਾ 'ਚ ਬਹਿ ਕੇ ਅਸੀਂ ਆਪਣੇ ਧਰਮ ਪ੍ਰਤੀ ਪ੍ਰੇਮ ਦਿਖਾਉਂਦੇ ਹੋਏ ਅੰਧ ਵਿਸ਼ਵਾਸ ਕਹਿੰਦੇ ਆ ਇਹਨੂੰ। ਇੱਥੇ ਪਾਤਸ਼ਾਹ ਜੀ ਕਹਿੰਦੇ ਹਨ ਵੀ ਭਾਈ ਜਿਹੜਾ ਰਾਮਦਾਸ ਦਾ ਸਰੋਵਰ ਹੈ ਨਾ, ਉਹ ਇੱਕ ਗਿਆਨ, ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਇਹ ਹੈ ਉਹ ਅਸਲ ਰਾਮ। ਸਾਡਾ ਧਿਆਨ ਚਲਾ ਜਾਂਦਾ ਵੈ ਸਿੱਧਾ ਹੀ ਦਰਬਾਰ ਸਾਹਿਬ, ਸਾਡਾ ਧਿਆਨ ਚਲਾ ਜਾਂਦਾ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਗੁਰਦੇਵ ਪਿਤਾ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਵੀ ਉਹਨਾਂ ਦਾ ਨਾਮ ਸੀ ਸ਼ਾਇਦ, ਉਹਨਾਂ ਦਾ ਨਾਮ ਨਹੀਂ ਜ਼ਿਕਰ ਕੀਤਾ, ਇਹ ਇੱਥੇ ਜ਼ਿਕਰ ਕੀਤਾ ਹੈ ਰਾਮਦਾਸ, ਜਿਹੜੇ ਉਸ ਮਾਲਕ ਦੇ ਦਾਸ ਬਣ ਗਏ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।